ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨਿਖਰਦੀ ਹੈ ਮੁਸੀਬਤਾਂ ਦੇ ਨਾਲ ਹੀ ਸ਼ਖਸੀਅਤ, ਜੋ ਚਟਾਨਾਂ ਦੇ ਨਾਲ ਨਾ ਉਲਝੇ ਉਹ ਝਰਨਾ ਕਿਸ ਕੰਮ ਦਾ। ਖੂਬ ਲੜੀ ਮਰਦਾਨੀ ਉਹ ਤੋਂ ਝਾਂਸੀ ਵਾਲੀ ਰਾਣੀ ਥੀ।
ਐਸੀ ਹੀ ਇੱਕ ਸ਼ਖਸੀਅਤ ਪਿੰਡ ਗੌਂਸਗੜ੍ਹ ਦੀ ਮਾਣਮੱਤੀ ਧੀ
ਭੈਣ ਐਡਵੋਕੇਟ ਸਿਮਰਨਜੀਤ ਕੌਰ ਗਿੱਲ, ਜਿਨ੍ਹਾਂ ਨੇ ਸਾਡੇ ਬੂਥਗੜ੍ਹ, ਗੌਂਸਗੜ੍ਹ, ਮਾਂਗਟਾ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਟੁੱਟੀਆਂ ਹੋਈਆਂ ਸੜਕਾਂ ਅਤੇ ਉੱਪਰੋਂ ਓਵਰਲੋਡ ਲੰਘ ਰਹੇ ਟਿੱਪਰਾਂ ਦਾ ਸਾਹਮਣਾ ਕਰਨ ਵਾਸਤੇ, ਸੋ ਇਹ ਭੈਣ ਬੜੇ ਬੜੇ ਜੋ ਰੇਤੇ ਦੇ ਤਸਕਰ ਹਨ, ਉਹਨਾਂ ਦੇ ਨਾਲ ਇਸ ਭੈਣ ਨੇ ਮੱਥਾ ਲਾਇਆ। ਅਤੇ ਜੇ ਅੱਜ ਭੈਣ ਸਿਮਰਨਜੀਤ ਕੌਰ ਗਿੱਲ ਸਾਡੇ ਨਾਲ ਨਾ ਤੁਰਦੀ ਅਤੇ ਸਾਡੇ ਪਿੰਡਾਂ ਦੀ ਜਿਹੜੀ ਮੰਗ ਸੀਗੀ ਕਿ ਸਾਡੇ ਪਿੰਡਾਂ ਦੇ ਵਿੱਚੋਂ ਓਵਰਲੋਡ ਟਿੱਪਰ ਨਹੀਂ ਲੰਘਣੇ ਚਾਹੀਦੇ, ਸੋ ਭੈਣ ਨੇ ਮੋਹਰੇ ਹੋ ਕੇ ਅਗਵਾਈ ਕੀਤੀ ਅਤੇ ਅੱਜ ਟਿੱਪਰ ਸਾਡੇ ਪਿੰਡਾਂ ਦੇ ਵਿੱਚੋਂ ਬੰਦ ਨੇ। ਪਰ ਕਈ ਨੌਜਵਾਨਾਂ ਨੇ, ਜੋ ਰੇਤ ਮਾਫੀਆ, ਉਹਨਾਂ ਨੇ ਭੈਣ ਦੇ ਉੱਪਰ ਹਮਲਾ ਕੀਤਾ, ਜ਼ਖਮੀ ਕਰ ਦਿੱਤਾ, ਬਾਂਹ ਤੋੜੀ ਗਈ ਹੈ। ਤੁਸੀਂ ਦੇਖਿਆ ਕਈ ਵੀਡੀਓ ਦੇ ਵਿੱਚ ਭੈਣ ਜ਼ਖਮੀ ਹੋਈ ਹੋਈ ਹੈ। ਸੋ ਉਸ ਭੈਣ ਸਿਮਰਨਜੀਤ ਕੌਰ ਗਿੱਲ ਨੂੰ, ਜਿਹੜੇ ਭੈਣ ਦੇ ਪਿਤਾ ਜੀ ਸਰਦਾਰ ਹਾਕਮ ਸਿੰਘ ਜੀ ਬੱਬਰ ਖਾਲਸੇ ਦੇ ਨਾਲ ਰਹੇ ਨੇ ਅਤੇ ਜੂਝਦੇ ਰਹੇ ਨੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ, ਸੋ ਅੱਜ ਉਹਨਾਂ ਦੀ ਲਾਡਲੀ ਦੇ ਉੱਪਰ ਮੁਸੀਬਤ ਪਈ ਹੈ ਅਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਜ਼ਰੂਰ ਕੱਲ੍ਹ ਚਾਰ ਮਈ ਨੂੰ ਪਿੰਡ ਗੌਂਸਗੜ੍ਹ ਵਿਖੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਜੋ ਇਕੱਠ ਰੱਖਿਆ ਗਿਆ, ਸਮੂਹ ਸੰਗਤਾਂ ਉੱਥੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।